ਤਾਂ ਪਹਿਲਾ ਪਾਠ ਅੱਜ ਆਪਾਂ ਕਰਨ ਜਾ ਰਹੇ ਹਾਂ। ਪਹਿਲਾ ਪਾਠ ਹੈ ਜੈ ਭਾਰਤ ਜੈ ਭਾਰਤ ਮਾਤਾ, ਠੀਕ ਹੈ। ਸ਼ਿਵ ਕੁਮਾਰ ਬਟਾਲਵੀ ਇਸ ਦਾ ਕਵੀ ਹੈ, ਠੀਕ ਹੈ। ਅੱਠਵੀਂ ਜਮਾਤ ਵੱਲੋਂ ਪੀਐਸਈਬੀ ਬੋਰਡ ਵੱਲੋਂ, ਠੀਕ ਹੈ, ਇਹ ਫਸਟ ਲੈਸਨ ਜਿਹੜਾ ਦੋਸਤੋ ਲਗਾਇਆ ਗਿਆ ਹੈਗਾ। ਤੁਸੀਂ ਇਸ ਨੂੰ ਬਹੁਤ ਘੈਂਟ ਤਰੀਕੇ ਨਾਲ ਇੱਥੇ ਸਮਝੋਗੇ। ਜੇ ਆਪਾਂ ਦੇਖੋ, ਆਪਣੇ ਕੋਲ ਜਿਹੜਾ ਪਹਿਲਾ ਪ੍ਰਸ਼ਨ ਹੈ, ਇਸ ਤੇ ਪ੍ਰਸ਼ਨ ਉੱਤਰ ਕਰਾਂਗੇ, ਠੀਕ ਹੈ। ਇਸ ਦਾ ਸਾਰਾ ਜੋ ਵੀ ਬੁੱਕ ਵਰਕ ਦਿੱਤਾ ਹੋਇਆ ਸੀ ਕਿਤਾਬ ਦੇ ਵਿੱਚ, ਪਾਠ ਦੇ ਵਿੱਚ ਜੋ ਵੀ ਬੁੱਕ ਵਰਕ ਦਿੱਤਾ ਹੋਇਆ ਸੀ, ਸਾਰਾ ਬੁੱਕ ਵਰਕ ਤੁਹਾਨੂੰ ਇਸ ਕਲਾਸ ਦੇ ਵਿੱਚ ਮਿਲੇਗਾ। ਜਿਵੇਂ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ, ਜੋ ਆਪਣੇ ਕੋਲ ਇੱਥੇ ਪਹਿਲਾ ਪ੍ਰਸ਼ਨ ਹੈ, ਪ੍ਰਸ਼ਨ ਨੰਬਰ ਇੱਕ ਹੈ, ਇਸ ਕਵਿਤਾ ਵਿੱਚ ਕਿਹੜੇ-ਕਿਹੜੇ ਦੇਸ਼ ਭਗਤਾਂ ਦਾ ਜ਼ਿਕਰ ਆਇਆ ਹੈ? ਤਾਂ ਦੇਸ਼ ਭਗਤਾਂ ਦੇ ਨਾਮ ਲਿਖਣੇ ਨੇ ਜਿਨ੍ਹਾਂ ਜਿਨ੍ਹਾਂ ਦਾ ਜ਼ਿਕਰ ਇਸ ਕਵਿਤਾ ਵਿੱਚ ਆਇਆ ਹੈ। ਜਿਵੇਂ ਦੇਖੋ, ਇਸ ਦਾ ਉੱਤਰ ਤੁਸੀਂ ਲਿਖਣਾ ਹੈਗਾ, ਇਸ ਕਵਿਤਾ ਵਿੱਚ ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ, ਸ਼ਹੀਦ ਭਗਤ ਸਿੰਘ, ਰਾਜਾ ਪੋਰਸ, ਸ਼ਿਵਾਜੀ, ਰਾਣਾ ਪ੍ਰਤਾਪ, ਰਾਣੀ ਝਾਂਸੀ ਤੇ ਗਾਦਰੀ ਬਾਬੇ ਆਦਿ ਦੇਸ਼ ਭਗਤਾਂ ਦਾ ਜ਼ਿਕਰ ਇਸ ਦੇ ਵਿੱਚ ਆਪਾਂ ਨੂੰ ਮਿਲਦਾ ਹੈਗਾ। ਇਸ ਤਰੀਕੇ ਨਾਲ ਇਸ ਦਾ ਜਿਹੜਾ ਉੱਤਰ ਹੈ ਤੁਸੀਂ ਉਹ ਨੋਟ ਕਰ ਲੈਣਾ ਹੈਗਾ। ਤੁਸੀਂ ਕਲਾਸ ਨੂੰ ਰੋਕ ਕੇ ਵੀ ਇੱਥੇ ਨੋਟ ਕਰ ਸਕਦੇ ਹੋ, ਠੀਕ ਹੈ। ਤਾਂ ਇਸ ਤਰੀਕੇ ਨਾਲ ਪਹਿਲਾ ਕੁਐਸਚਨ ਜਿਹੜਾ ਇਸ ਦਾ ਆਨਸਰ ਤੁਸੀਂ ਇੱਥੇ ਤੋਂ ਲਿਖ ਸਕਦੇ ਹੋ। ਇਸ ਤੋਂ ਬਾਅਦ ਆਪਾਂ ਕਰਨ ਜਾ ਰਹੇ ਹਾਂ ਦੂਸਰਾ ਪ੍ਰਸ਼ਨ। ਦੂਸਰੇ ਪ੍ਰਸ਼ਨ ਦੇ ਵਿੱਚ ਕੀ ਪੁੱਛਿਆ ਗਿਆ ਹੈਗਾ? ਸੈਕੰਡ ਪ੍ਰਸ਼ਨ ਹੈ ਇਹ, ਠੀਕ ਹੈ ਜੀ, ਦੋ ਨੰਬਰ। ਇਸ ਕਵਿਤਾ ਵਿੱਚ ਦੇਸ਼ ਦੀ ਆਜ਼ਾਦੀ ਦੇ ਇਤਿਹਾਸ ਨਾਲ ਸੰਬੰਧਿਤ ਕਿਹੜੀਆਂ-ਕਿਹੜੀਆਂ ਥਾਵਾਂ ਦਾ ਜ਼ਿਕਰ, ਕਿਹੜੀਆਂ-ਕਿਹੜੀਆਂ ਥਾਵਾਂ ਦਾ ਵਰਣਨ ਇਸ ਕਵਿਤਾ ਦੇ ਵਿੱਚ ਦਿੱਤਾ ਹੋਏਗਾ? ਇਸ ਦਾ ਉੱਤਰ ਤੁਸੀਂ ਇਸ ਤਰ੍ਹਾਂ ਲਿਖੋਗੇ, ਇਸ ਕਵਿਤਾ ਵਿੱਚ ਦੇਸ਼ ਦੀ ਆਜ਼ਾਦੀ ਦੇ ਇਤਿਹਾਸ ਨਾਲ ਸੰਬੰਧਿਤ ਜਲਿਆਂਵਾਲਾ ਬਾਗ, ਠੀਕ ਹੈ, ਦੇਖੋ ਜਲਿਆਂਵਾਲੇ ਬਾਗ ਦਾ ਜ਼ਿਕਰ ਆਇਆ ਹੈ, ਕਾਮਾਗਾਟਾ ਮਾਰੂ ਘਟਨਾ ਸੀ ਜਿਹੜੀ ਇਸ ਦਾ ਜ਼ਿਕਰ ਆਇਆ ਹੈ, ਝਾਂਸੀ ਦਾ ਜ਼ਿਕਰ ਆਇਆ, ਆਦਿ ਥਾਵਾਂ ਦਾ ਜ਼ਿਕਰ ਹੈ, ਠੀਕ ਹੈ ਜੀ। ਤੇ ਨਾਲ ਇੱਕ ਗੱਲ ਤੁਸੀਂ ਇਹ ਲਿਖ ਲੈਣੀ ਹੈਗੀ ਵੀ ਭਾਰਤ ਦੀ ਆਨ ਸ਼ਾਨ ਨੂੰ ਕਾਇਮ ਰੱਖਣ ਲਈ ਜਿਹੜੇ ਦੇਸ਼ ਭਗਤ ਹੋਏ ਨੇ, ਠੀਕ ਹੈ, ਉਹਨਾਂ ਦੇਸ਼ ਭਗਤਾਂ ਦਾ ਜ਼ਿਕਰ ਵੀ ਇਸ ਕਵਿਤਾ ਦੇ ਵਿੱਚ ਆਇਆ ਹੈ। ਇਸ ਤਰੀਕੇ ਨਾਲ ਇਹ ਦੋ ਨੰਬਰ ਪ੍ਰਸ਼ਨ ਸੀਗਾ, ਇਸ ਦਾ ਉੱਤਰ ਤੁਸੀਂ ਇੱਥੇ ਤੋਂ ਦੇਖ ਕੇ ਨੋਟ ਕਰ ਸਕਦੇ ਹੋ। ਇਸ ਤੋਂ ਬਾਅਦ ਆਪਾਂ ਨੂੰ ਦਿੱਤਾ ਗਿਆ ਸੀਗਾ ਜੋ ਦੂਸਰਾ ਭਾਗ ਦਿੱਤਾ ਗਿਆ ਸੀਗਾ ਇਸ ਕਿਤਾਬ ਦੇ ਵਿੱਚ, ਠੀਕ ਹੈ, ਇਸ ਪਾਠ ਦੇ ਵਿੱਚ, ਇਹ ਸੀਗਾ ਕਿ ਹੇਠ ਲਿਖੀਆਂ ਸਤਰਾਂ ਦਾ ਜਿਹੜਾ ਭਾਵ ਅਰਥ ਹੈ, ਠੀਕ ਹੈ, ਮੀਨਿੰਗ ਹੈ ਜਿਹੜਾ ਉਹ ਆਪਾਂ ਨੇ ਸਪਸ਼ਟ ਕਰਨਾ ਸੀਗਾ। ਆਪਾਂ ਨੂੰ ਪਹਿਰਾ ਦਿੱਤਾ ਗਿਆ ਸੀਗਾ, ਲਹੂਆਂ ਦੇ ਸੰਗ ਲਿਖੀ ਗਈ ਹੈ ਅਣਖ ਤੇਰੀ ਦੀ ਲੰਮੀ ਗਾਥਾ। ਇਸ ਦਾ ਅਰਥ ਜੋ ਮੀਨਿੰਗ ਬਣਦਾ ਸੀ ਉਹ ਆਪਾਂ ਨੇ ਇੱਥੇ ਲਿਖਣਾ ਹੈਗਾ। ਇਸ ਦਾ ਦੇਖੋ ਇਦਾਂ ਅਰਥ ਲਿਖ ਕੇ ਤੁਸੀਂ, ਠੀਕ ਹੈ, ਇਹ ਲਿਖ ਸਕਦੇ ਹੋ ਕਿ ਭਗਤਾਂ ਦੀਆਂ ਕੁਰਬਾਨੀਆਂ ਦੀ ਲੰਮੀ ਕਹਾਣੀ ਖੂਨ ਨਾਲ ਲਿਖੀ ਗਈ ਹੈ। ਦੇਖੋ ਇੱਥੇ ਕੀ ਕਿਹਾ ਹੈ, ਲਹੂਆਂ ਦੇ ਸੰਗ ਲਿਖੀ ਗਈ ਹੈ ਅਣਖ ਤੇਰੀ ਦੀ ਲੰਮੀ ਗਾਥਾ। ਇਸ ਤੋਂ ਬਾਅਦ ਇੱਥੇ ਡੰਡੀ ਲਗਾ ਕੇ ਤੁਸੀਂ ਲਿਖ ਸਕਦੇ ਹੋ, ਭਾਰਤ ਮਾਤਾ ਦੀ ਅਣਖ ਅਤੇ ਆਜ਼ਾਦੀ ਦੀ ਰਾਖੀ ਖਾਤਰ ਦੇਸ਼ ਭਗਤਾਂ ਵੱਲੋਂ ਦਿੱਤੀਆਂ ਕੁਰਬਾਨੀਆਂ ਦੀ ਕਹਾਣੀ ਬੜੀ ਲੰਮੀ ਹੈ। ਕੀ ਕਹਿ ਰਹੇ ਨੇ ਇੱਥੇ? ਅਣਖ ਤੇਰੀ ਦੀ ਲੰਮੀ ਗਾਥਾ, ਜੋ ਗਾਥਾ ਹੈ, ਕਹਾਣੀ ਇਹ ਲੰਮੀ ਹੈ, ਤੁਸੀਂ ਇਹਨੂੰ ਨੋਟ ਕਰ ਸਕਦੇ ਹੋ। ਇਸ ਦਾ ਜਿਹੜਾ ਅਰਥ ਹੈ ਇਸ ਤਰੀਕੇ ਨਾਲ ਸੌਖਾ ਦਿੱਤਾ ਹੋਇਆ ਇੱਥੇ, ਤੁਸੀਂ ਇਸ ਨੂੰ ਬੱਚਿਓ ਨੋਟ ਕਰ ਸਕਦੇ ਹੋ।
ਇਸ ਤੋਂ ਬਾਅਦ ਅੱਗੇ ਆਪਣੇ ਕੋਲ ਹੈ ਇਸ ਦਾ ਦੂਸਰਾ ਭਾਗ ਹੈਗਾ, ਠੀਕ ਹੈ। ਦੂਸਰੇ ਭਾਗ ਦੇ ਵਿੱਚ ਦੋ ਨੰਬਰ ਆੜਾ ਨੰਬਰ ਦਿੱਤਾ ਹੋਇਆ ਆਪਾਂ ਨੂੰ। ਫਾਂਸੀ ਦੇ ਫੱਟਿਆਂ ਤੇ ਬੈਠੀ ਤਵਾਰੀਖ ਪਈ ਆਖੇ, ਜੈ ਭਾਰਤ ਜੈ ਭਾਰਤ ਮਾਤਾ। ਤਾਂ ਹੁਣ ਇਸ ਦਾ ਮੀਨਿੰਗ ਕੀ ਲਿਖਣਾ ਹੈ? ਇਸ ਦਾ ਅਰਥ ਤੁਸੀਂ ਇਸ ਤਰੀਕੇ ਨਾਲ ਲਿਖਣਾ ਹੈਗਾ। ਇਸ ਦਾ ਅਰਥ ਤੁਸੀਂ ਲਿਖੋਗੇ, ਭਾਰਤ ਦਾ ਇਤਿਹਾਸ ਆਖਦਾ ਹੈ ਕਿ, ਤਵਾਰੀਖ ਦਾ ਅਰਥ ਹੁੰਦਾ ਹੈ ਇਤਿਹਾਸ, ਤਵਾਰੀਖ ਦਾ ਅਰਥ ਹੁੰਦਾ ਹੈ ਇਤਿਹਾਸ, ਠੀਕ ਹੈ। ਤਾਂ ਇਤਿਹਾਸ ਆਖਦਾ ਹੈ ਕਿ ਭਾਰਤ ਮਾਤਾ ਦੀ ਅਣਖ ਅਤੇ ਆਜ਼ਾਦੀ ਦੀ ਖਾਤਰ ਅਨੇਕਾਂ ਸੂਰਮੇ ਜਿਹੜੇ ਉਹ ਫਾਂਸੀ ਉੱਤੇ ਚੜ੍ਹ ਗਏ। ਜਿਵੇਂ ਭਗਤ ਸਿੰਘ ਹਨਾ, ਉਹਨਾਂ ਨੇ ਕੀ ਕੀਤਾ ਸੀਗਾ? ਦੇਸ਼ ਦੀ ਆਜ਼ਾਦੀ ਖਾਤਰ, ਅਣਖ ਦੀ ਖਾਤਰ ਫਾਂਸੀ ਦਾ ਰੱਸਾ ਚੁੰਮਿਆ ਸੀ, ਠੀਕ ਹੈ। ਇਸ ਤਰੀਕੇ ਨਾਲ ਜਿਹੜੇ ਸੂਰਮੇ ਸੀ ਉਹ ਫਾਂਸੀ ਉੱਤੇ ਚੜ੍ਹ ਗਏ ਸੀ। ਅਜਿਹੇ ਸੂਰਮਿਆਂ ਦੀ ਮਾਂ ਭਾਰਤ ਦੀ ਜੈ ਜੈਕਾਰ ਕਰਦੇ ਹਨ, ਠੀਕ ਹੈ। ਤਾਂ ਇਸ ਤਰੀਕੇ ਨਾਲ ਦੋਸਤੋ ਇਸ ਦਾ ਜਿਹੜਾ ਆਨਸਰ ਬਣੇਗਾ, ਇਸ ਦਾ ਅਰਥ ਬਣੇਗਾ, ਤੁਸੀਂ ਇਹ ਨੋਟ ਕਰ ਸਕਦੇ ਹੋ। ਇਸ ਤੋਂ ਬਾਅਦ ਤੀਸਰਾ ਭਾਗ ਦਿੱਤਾ ਹੋਇਆ ਸੀਗਾ। ਦੇਖੋ, ਤੀਸਰੇ ਭਾਗ ਦੇ ਵਿੱਚ ਕੀ ਸੀਗਾ? ਇਹ ਤੁਹਾਡੀ ਕਿਤਾਬ ਦੇ ਵਿੱਚ ਵੀ ਐਵੇਂ ਦਿੱਤਾ ਹੋਇਆ ਹੈਗਾ, ਠੀਕ ਹੈ। ਔਖੇ ਸ਼ਬਦਾਂ ਦੇ ਅਰਥ ਲਿਖਣੇ ਨੇ, ਜਿਵੇਂ ਸੰਗ, ਇਹਦਾ ਅਰਥ ਹੁੰਦਾ ਨਾਲ, ਠੀਕ ਹੈ। ਗਾਥਾ, ਗਾਥਾ ਦਾ ਅਰਥ ਹੁੰਦਾ ਕਥਾ ਜਾਂ ਕਹਾਣੀ, ਠੀਕ ਹੈ। ਗਾਥਾ ਦਾ ਕੀ ਅਰਥ ਹੁੰਦਾ? ਕਥਾ ਜਾਂ ਕਹਾਣੀ। ਇਸ ਤੋਂ ਬਾਅਦ ਚੰਡੀ, ਚੰਡੀ ਦਾ ਅਰਥ ਹੈ ਦੁਰਗਾ ਦੇਵੀ ਨੂੰ ਵੀ ਚੰਡੀ ਕਿਹਾ ਗਿਆ, ਠੀਕ ਹੈ। ਚੰਡੀ ਦਾ ਅਰਥ ਤਲਵਾਰ ਵੀ ਹੁੰਦਾ ਹੈ। ਇਹ ਦੋ ਅਰਥ ਇਸ ਦੇ ਹੁੰਦੇ ਨੇ। ਤੁਹਾਡੀ ਕਿਤਾਬ ਦੇ ਵਿੱਚ ਵੀ ਇਹ ਇੱਦਾਂ ਦਿੱਤੇ ਹੋਏ ਨੇ, ਤੁਸੀਂ ਇੱਥੇ ਤੋਂ ਵੀ ਨੋਟ ਕਰ ਸਕਦੇ ਹੋ। ਅੱਗੇ ਛਾਬਾ, ਛਾਬਾ ਦਾ ਅਰਥ ਹੁੰਦਾ, ਇੱਕ ਤਾਂ ਹੁੰਦਾ ਦੇਖੋ ਤੱਕੜੀ ਦਾ ਇੱਕ ਪਲੜਾ, ਠੀਕ ਹੈ। ਇੱਕ ਛਾਬਾ ਇੱਕ ਡੂੰਘੀ ਟੋਕਰੀ ਵੀ ਹੁੰਦੀ, ਇਹਦੇ ਵਿੱਚ ਰੋਟੀਆਂ ਰੱਖਣ ਲਈ ਛਾਬੇ ਬਣਾਏ ਹੁੰਦੇ ਸੀ, ਉਹ ਵੀ ਹੁੰਦਾ, ਤੇ ਇਹਦਾ ਅਰਥ ਤੱਕੜੀ ਦਾ ਇੱਕ ਪਲੜਾ ਵੀ ਹੁੰਦਾ ਹੈ। ਅੱਗੇ ਹੈ ਸ਼ਬਦ ਸਾਕਾ। ਸਾਕਾ ਦਾ ਕੀ ਮੀਨਿੰਗ ਹੈ? ਇਹਦਾ ਅਰਥ ਹੁੰਦਾ ਹੈ ਵੀ ਇਤਿਹਾਸ ਵਿੱਚ ਵਾਪਰੀ ਕੋਈ ਅਹਿਮ ਘਟਨਾ, ਠੀਕ ਹੈ, ਉਸ ਨੂੰ ਆਪਾਂ ਸਾਕਾ ਆਖਦੇ ਹਾਂ, ਠੀਕ ਹੈ। ਜਿਵੇਂ ਜਲਿਆਂ ਵਾਲੇ ਬਾਗ ਦਾ ਸਾਕਾ ਹੋਇਆ ਸੀਗਾ, ਠੀਕ ਹੈ। ਤਵਾਰੀਖ, ਤਵਾਰੀਖ ਸ਼ਬਦ ਦਾ ਕੀ ਅਰਥ ਲਓਗੇ? ਇਸ ਦਾ ਅਰਥ ਹੁੰਦਾ ਇਤਿਹਾਸ, ਬੀਤੇ ਸਮੇਂ ਦੀ ਵਾਰਤਾ, ਇਹਨੂੰ ਆਪਾਂ ਕੀ ਆਖਦੇ ਹਾਂ? ਤਵਾਰੀਖ ਆਖਦੇ ਹਾਂ। ਇਸ ਤਰੀਕੇ ਨਾਲ ਇਸ ਦਾ ਇਹ ਜਿਹੜੇ ਮੀਨਿੰਗ ਨੇ ਇਹ ਤੁਸੀਂ ਨੋਟ ਕਰ ਸਕਦੇ ਹੋ। ਲਾਸਟ ਵਿੱਚ ਆਪਾਂ ਨੂੰ ਦੋ ਸ਼ਬਦ ਹੋਰ ਨੇ ਆਪਣੇ ਕੋਲ। ਅਣਖ, ਅਣਖ ਦਾ ਅਰਥ ਹੁੰਦਾ ਸਵੈਮਾਨ ਜਾਂ ਗੈਰਤ। ਅਮਰ, ਅਮਰ ਉਹ ਹੁੰਦਾ ਜੋ ਮਰੇ ਨਾ, ਸਦੀਵੀ, ਠੀਕ ਹੈ, ਚਿਰੰਜੀਵ। ਤਾਂ ਇਸ ਤਰੀਕੇ ਨਾਲ ਇਹ ਕੁਝ ਮੀਨਿੰਗ ਸੀਗੇ। ਇਹ ਪਾਠ ਆਪਣਾ ਪੂਰਾ ਹੋ ਚੁੱਕਿਆ ਹੈ, ਪਾਠ ਦਾ ਸਾਰਾ ਬੁੱਕ ਵਰਕ ਹੋ ਚੁੱਕਿਆ ਹੈ। ਬਾਕੀ ਪਾਠ ਦੀਆਂ ਕਲਾਸਿਸ ਵੀ ਚੈਨਲ ਦੇ ਉੱਤੇ ਅਵੇਲੇਬਲ ਨੇ, ਤੁਸੀਂ ਪਾਠ ਦਾ ਨਾਮ ਭਰ ਕੇ ਨਾਲ ਮੇਰੀ ਕਲਾਸ ਭਰ ਦਿਆ ਕਰੋ, ਠੀਕ ਹੈ। ਇਹ ਮੇਰੀ ਕਲਾਸ ਨੂੰ ਤੁਸੀਂ ਇੱਥੇ ਤੋਂ ਦੇਖ ਕੇ ਸਬਸਕ੍ਰਾਈਬ ਕਰ ਲੈਣਾ ਹੈਗਾ, ਠੀਕ ਹੈ, ਤਾਂ ਕਿ ਬਾਕੀ ਕਲਾਸਾਂ ਤੁਸੀਂ ਇੱਥੇ ਤੋਂ ਦੇਖ ਸਕੋ। Thank you.